ਲਓ ਵੀ ਭਰਾਵੋ, ਚਾਰ ਸਵਰਾਜ ਲੱਭ ਲਿਆਂਦੇ ਤੇ ਮੈਂ ਖੜਾ ਗਾ ਮਹਿਲਾ ਚੌਂਕ ਤੇ ਬਾਈ ਬਿੱਟੂ ਕੋਲੇ। ਸਵਰਾਜ ਵਾਲੇ ਕਰ ਦਈਏ ਫਿਰ?
ਮੈਂ ਕਹਿਣਾ ਅੱਜ ਕਰ ਦੋ ਸਵਰਾਜ ਹੀ ਸਵਰਾਜ।
ਕਿੰਨਾ ਮਾਡਲ ਆ?
2022 ਮਾਡਲ।
2022 ਮਾਡਲ ਆ।
ਹਾਂ।
3 ਸਪੀਡ ਹੈ?
3 speed, top model.
Top model.
ਇਹ ਸੋਹ ਵਾਲਾ ਬਹੁਤ ਘੱਟ ਮਿਲਦਾ, ਜਿਹਦੇ ਲਈ ਬਹਿਗਾ ਬਹੁਤ ਘੱਟ ਵੇਚਦਾ।
ਸਾਰਾ ਓਰੀਜਨਲ?
ਸਾਰਾ ਓਰੀਜਨਲ ਜੀ, ਸਾਰਾ ਓਰੀਜਨਲ। ਕਿਤੇ ਦੇਖ ਸੀਸੀ ਵੱਜੀ ਹੋ ਸਕਦੀ ਹੈ ਜ਼ਿਮੀਂਦਾਰ ਦੀ, ਉਹ ਤਾਂ ਕਹਿ ਨਹੀਂ ਸਕਦੇ। ਦੇਖ ਧਰਮੇ ਬਾਈ, ਕੱਲ੍ਹ ਨੂੰ ਅਗਲਾ ਕੀ ਕਹੇ, ਕਿਉਂ ਪੱਟੀ ਬਾਈ?
ਹਾਂ, ਪਿੱਛੇ ਹੋ ਸਕਦਾ ਹੋ
ਹਾਂ, ਪਰ ਆਪਣੇ ਲਵੇ ਕਿਸੇ ਟਰੈਕਟਰ ਤੇ ਕਲਮ ਨਹੀਂ ਹੋਊ।
ਰੇਟ ਕੀ ਹੈ ਇਹਦਾ?
ਸਿਰਫ 6,35,000।
ਮੌਕੇ ਤੇ?
ਮੈਨੂੰ ਪਤਾ।
ਮੌਕੇ ਤੇ।
ਬਸ 6.25 ਦਾ ਦੇ ਦਾਂਗੇ।
ਜਿਹੜਾ ਇੱਧਰ ਖੜਾ ਸਵਰਾਜ 855, ਇਹ ਕਿੰਨਾ?
18 ਮਾਡਲ।
2018 ਮਾਡਲ ਆ।
ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ। ਕੋਈ ਬੰਦਾ ਕਹਿ ਦੇ ਨਾ ਕਲੱਚ ਤੇ ਵੀ ਚਾਬੀ ਲੱਗੀ ਹੈ ਤਾਂ ਦੇਣਦਾਰੀ, ਆਉਣ ਜਾਣ ਦਾ ਖਰਚਾ ਲੈ ਜੇ ਬੰਦਾ।
ਇਹਦਾ ਰੇਟ ਕੀ ਆ?
5.25 ਲੱਖ ਮੰਗਦੇ ਆ।
ਮੌਕੇ ਤੇ?
5 5 ਦਾ।
ਪੰਜ ਵੀ ਉੱਪਰਲਾ ਚੱਕ ਦੇ, ਪੂਰੇ ਪੰਜ ਚ ਇਹ ਬਣ ਜੂਗਾ। ਤੇ ਜਿਹੜਾ ਆਹ ਖੜਾ ਹੈਗਾ ਸਵਰਾਜ?
16 ਮਾਡਲ ਆ ਬਾਈ।
2016 ਮਾਡਲ ਆ।
ਹਾਂ।
ਟਾਇਰਾਂ ਦੀ ਕੰਡੀਸ਼ਨ ਕੀ ਹੈ?
ਨਾਲ ਦੇ ਦੋਏ ਟਰੈਕਟਰਾਂ ਦੇ ਨਾਲ ਦੇ ਨੇ ਬਾਈ।
ਅੱਛਾ, ਦੋਹਾਂ ਟਰੈਕਟਰਾਂ ਦੇ ਨਾਲ ਦੇ ਨੇ। ਇਹਦਾ ਰੇਟ ਕੀ ਆ?
ਸਿਰਫ ਜਮੀ ਆਨਲਾਈਨ ਇਹਦਾ ਆਪਾਂ ਧਰਮੇ ਘਟਾਉਂਦੇ ਨਹੀਂ।
ਹਾਂ, ਨਾਲ ਹੀ।
4.5 ਲੱਖ ਦਾ ਦੇ ਦਾਂਗੇ।
4.5 ਲੱਖ ਰੁਪਏ ਦਾ। ਤੇ ਜਿਹੜਾ ਇੱਧਰ ਖੜਾ ਹੈਗਾ ਸਵਰਾਜ 800?
ਇਹਦਾ ਦੇਖ ਮੁੱਲ ਤਾਂ ਕਿੰਨਾ ਮਰਜ਼ੀ ਕਰੀ ਜਾਈਏ, ਕਿਉਂ 20 ਮਾੜੀ ਦੇ 4 ਲੱਖ ਤੇ 19,000 ਦਾ ਟਰੈਕਟਰ ਦੇਣਾ ਆਪਾਂ।
4 ਲੱਖ 19,000।
15 ਮਾਡਲ ਆ, ਟੌਪ ਮਾਡਲ ਟਰੈਕਟਰ ਆ, ਕੋਈ 4 19 ਦਾ ਦੇ ਜੇ ਤਾਂ ਦੇਣਦਾਰੀ ਹੈ।
ਕੋੜਾ ਬੰਪਰ ਲੱਗਿਆ।
ਕੋੜਾ ਬੰਪਰ ਆ, ਪੰਜਾਬ ਨੰਬਰ ਆ ਇਹ।
ਤੇ ਆਜੋ ਕਰਾਂ, ਮਹਿਲਾ ਚੌਂਕ ਸੰਗਰੂਰ ਤੋਂ ਕਿੰਨੇ ਕਿਲੋਮੀਟਰ ਹੈ?
ਸੰਗਰੂਰ ਤੋਂ 9, ਸੁਨਾਮ ਤੋਂ 9, ਦਿੜਬੇ ਤੋਂ 10, ਭਵਾਨੀਗੜ੍ਹ ਤੋਂ 18।
ਮਤਲਬ ਚਾਰੇ ਸ਼ਹਿਰਾਂ ਦੇ ਵਿਚਾਲੇ ਬੈਠੇ।
ਸੈਂਟਰ ਉਹ ਸਾਹਮਣੇ ਸੜਕ ਹੈ ਉਹ ਗੱਡੀ ਆ ਰਹੀ ਹੈ।
ਉਹ ਦਿੱਲੀ ਵਾਲੀ ਜਮਾ ਸਾਹਮਣੇ ਸੜਕ ਆ ਤੇ ਉਹਦੇ ਸਾਹਮਣੇ ਆ ਇੱਟਾਂ ਵਾਲੀ ਪਹੀ ਆ।
ਘਰ ਮੇਨ ਹਾਈਵੇ ਆ ਦਿੱਲੀ ਵਾਲਾ ਉਹ।
ਮੇਨ ਇੱਟਾਂ ਵਾਲੀ ਪਹੀ ਦੇ ਉੱਤੇ ਬਾਈ ਬਿੱਟੂ ਦਾ ਘਰ ਆ ਤੇ ਨੰਬਰ ਸਕਰੀਨ ਤੇ ਕਰੀ ਜਾਂਦਾ, ਚੱਲੀ ਜਾਂਦਾ, ਤੇ ਜਿਨ੍ਹਾਂ ਨੇ ਆਹ ਸਵਰਾਜ ਲੈਣੇ ਨੇ।